ਸਰ, ਅੱਜ ਕੈਂਪ ਲਗਾਇਆ ਗਿਆ ਪਿੰਡ ਕਿਤੇ ਵਿਖੇ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਪਿੰਡ ਗੇਰਾ ਵਿਖੇ ਪੰਜਾਬ ਸਰਕਾਰ ਆਪਕੇ ਦੁਆਰ ਦੇ ਤਹਿਤ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵੀ ਇਹ ਕੈਂਪ ਲਾਇਆ ਗਿਆ ਹੈਗਾ। ਇੱਥੇ ਲੋਕਾਂ ਜਿਹੜੀ ਸ਼ਿਕਾਇਤਾਂ ਦਾ ਮੌਕੇ ਤੇ ਹੀ ਸੁਣ ਕੇ ਨਿਪਟਾਰਾ ਕੀਤਾ ਜਾ ਰਿਹਾ ਹੈਗਾ। ਸਾਡੇ ਕੋਲ ਲਗਭਗ ਪੰਜਾਬ ਸਰਕਾਰ ਦੇ ਸਾਰੇ ਜਿਹੜੇ ਮਹਿਕਮੇ ਨੇ ਇੱਥੇ ਹਾਜ਼ਰ ਨੇ ਤੇ ਲੋਕ ਵੀ ਆ ਰਹੇ ਨੇ ਆਸੇ-ਪਾਸੇ ਦੇ ਪਿੰਡਾਂ ਤੋਂ ਤੇ ਆਪਣੀ ਸਮੱਸਿਆ ਦਾ ਜਿਹੜਾ ਸਮਾਧਾਨ ਉਹ ਕਰਵਾ ਰਹੇ ਨੇ। ਜਿਹੜੀ ਸਮੱਸਿਆ ਦਾ ਸਮਾਧਾਨ ਮੌਕੇ ਤੇ ਹੋ ਸਕਦਾ, ਉੱਥੇ ਹੀ ਕੀਤਾ ਜਾ ਰਿਹਾ। ਜਿਹਨੂੰ ਕੋਈ ਡੇ ਲੱਗਦੀ ਆ ਤਾਂ ਉਹ ਅਸੀਂ ਉਹਨੂੰ ਮਾਰਕ ਕਰਦੇ ਹਾਂ, ਸੰਬੰਧਿਤ ਮਹਿਕਮੇ ਨੂੰ ਵੀ ਜਲਦੀ ਨਿਪਟਾਰਾ ਕਰਾ ਦਿੱਤਾ ਜਾਵੇਗਾ।
ਸਰ, ਲੱਗਦਾ ਨਹੀਂ ਜਿੱਥੇ ਲੋਕਾਂ ਨੂੰ ਖੱਜਲ ਖਰਾਬ ਹੋਣਾ ਪੈਂਦਾ ਸੀਗਾ, ਆਹ ਸਾਰੇ ਇੱਥੇ ਕੰਮ ਹੋ ਰਹੇ ਨੇ?
ਹਾਂਜੀ, ਲਗਭਗ ਕੰਮ ਸਾਰੇ ਹੋ ਰਹੇ ਨੇ ਜੀ ਲੋਕਾਂ ਦੇ। ਅਸੀਂ ਪਿੰਡਾਂ ਦਾ ਕਲਸਟਰ ਬਣਾਇਆ ਜੀ, ਲਗਭਗ ਪੰਜ ਪੰਜ ਛੇ ਛੇ ਪਿੰਡ ਨੇ ਜੀ। ਇੱਕ- ਇੱਕ ਵਾਰ ਤੁਸੀਂ ਕੈਂਪ ਲਾਉਂਦੇ ਹੋ ਤਾਂ ਪੰਜ ਛੇ ਪਿੰਡਾਂ ਨੂੰ ਇਕੱਠੇ ਹੀ ਸਹੂਲਤ ਦਿੱਤੀ ਜਾਂਦੀ ਹੈਗੀ ਆ।
ਕਿੰਨੇ ਕੁ ਕੰਮਾਂ ਦੇ ਨਿਪਟਾਰਾ ਜਿਹੜਾ ਮੌਕੇ ਤੇ ਕਰ ਦਿੱਤਾ ਗਿਆ?
ਮੌਕੇ ਤੇ ਤਾਂ ਕੈਂਪ ਜਦ ਖਤਮ ਹੋਏਗਾ, ਉਸ ਤੋਂ ਬਾਅਦ ਅਸੀਂ ਦੱਸ ਸਕਦੇ ਹੈਗੇ ਆ। ਵੈਸੇ ਬਹੁਤ ਜਨਤਾ ਆ ਕੇ ਆਪਣਾ ਕੰਮ ਕਰਵਾ ਕੇ ਜਾ ਚੁੱਕੀ ਹੈ, ਕੁਛ ਹਲੇ ਬੈਠੇ ਨੇ, ਕੰਮ ਕਰਵਾ ਰਹੇ ਨੇ ਹਲੇ ਵੀ।
ਤੇ ਸਭ ਤੋਂ ਵੱਡੀਆਂ ਮੁਸ਼ਕਲਾਂ ਕਿਹੜੀਆਂ ਇੱਥੇ ਲੋਕ ਲੋਕ ਲੈ ਕੇ ਆਏ?
ਮੁਸ਼ਕਲਾਂ ਤਾਂ ਲੋਕਾਂ ਦੀਆਂ ਕੋਈ ਸਪੈਸ਼ਲ ਨੂੰ ਕਹਿ ਨਹੀਂ ਸਕਦੇ, ਕੁਝ ਵੱਖਰੀਆਂ ਵੱਖਰੀਆਂ ਨੇ ਜੀ। ਦੇਖੋ, ਹੈਲਥ ਵਾਲੇ ਆਏ ਸੀਗੇ, ਹੈਲਥ ਵਾਲੇ ਆਪਣਾ ਜਿਹੜੇ ਜੋ ਸਰਕਾਰ ਵੱਲੋਂ ਮੈਡੀਸਿਨ ਪ੍ਰੋਵਾਈਡ ਕੀਤੀ ਜਾ ਰਹੀ ਹੈ, ਉਹ ਲੈ ਕੇ ਚਲੇ ਗਏ ਨੇ। ਠੀਕ ਹੈ, ਬੁਢਾਪਾ ਪੈਨਸ਼ਨ ਜਾਂ ਹੋਰ ਪੈਨਸ਼ਨ ਵਾਲੇ ਹੈਗੇ ਆ, ਪੈਨਸ਼ਨ ਵਾਲੇ ਬੰਦੇ ਵੀ ਆਏ ਨੇ ਤੇ ਜਿਹੜੀ ਉਹ ਸਰਕਾਰ ਦੇ ਹਦਾਇਤਾਂ ਦਾ ਆਪਣੀ ਯੋਗਤਾ ਪੂਰੀ ਕਰਦੇ ਨੇ, ਉਹਨਾਂ ਨੂੰ ਸਰਕਾਰ ਪੈਨਸ਼ਨ ਵੀ ਦੇ ਰਹੀ ਹੈਗੀ ਹੈ।
ਕਿੰਨੇ ਤਰ੍ਹਾਂ ਡਿਪਾਰਟਮੈਂਟ ਤੱਕ ਪਹੁੰਚੇ ਹੈ?
ਹਾਂਜੀ, ਲਗਭਗ ਸਾਰੇ ਆਏ ਹੋਏ ਨੇ ਜੀ। ਹਾਂਜੀ।
ਸਰ, ਅੱਗੇ ਵੀ ਇਸ ਤਰ੍ਹਾਂ ਕੈਂਪ ਲੱਗਦੇ ਰਹਿਣਗੇ?
ਹਾਂਜੀ, ਅੱਗੇ ਵੀ ਇਦਾਂ ਚੱਲਦੇ ਰਹਿਣਗੇ ਜੀ, ਜਦ ਤੱਕ ਸਰਕਾਰ ਦਾ ਦਿਸ਼ਾ ਨਿਰਦੇਸ਼ ਨੂੰ ਅਸੀਂ ਪਾਲਣਾ ਕਰਦੇ ਰਹਾਂਗੇ ਜੀ ਇਸੇ ਤਰ੍ਹਾਂ।
ਸਰ, ਕੈਂਪ ਲਗਾਇਆ ਗਿਆ ਪਿੰਡ ਗੇਰਾ ਵਿਖੇ, ਕੀ ਕਹਿਣਾ?
ਪੰਜਾਬ ਸਰਕਾਰ ਆਪਕੇ ਦੁਆਰ ਦੇ ਤਹਿਤ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਘੱਟੋ ਘੱਟ ਵੀ ਜਿਹੜੇ ਤਰਤਾਲੀ ਮਹਿਕਮੇ ਹਾਜ਼ਰ ਹੋਏ ਆ, ਜਿਹਦੇ ਵਿੱਚ ਸੀਡੀਪੀਓ, ਬੀਡੀਪੀਓ, ਕੰਢੀ ਕਨਾਲ, ਭੂਮੀ ਰੱਖਿਆ, ਕਿਰਤ ਵਿਭਾਗ, ਲੇਬਰ ਡਿਪਾਰਟਮੈਂਟ, ਮਾਈਨਿੰਗ ਵਿਭਾਗ, ਸਾਰੇ ਕਰਮਚਾਰੀ ਅਧਿਕਾਰੀ ਜਿਹੜੇ ਇੱਥੇ ਹਾਜ਼ਰ ਹੋਏ। ਲੋਕਾਂ ਨੂੰ ਇਹ ਬਹੁਤ ਵਧੀਆ ਸੁਵਿਧਾਵਾਂ, ਜਿਹੜਾ ਕਿ ਲੋਕਾਂ ਨੂੰ ਮੌਕੇ ਤੇ ਜਿਹੜਾ ਕਿ ਖੱਜਲ ਖੁਆਰੀ ਕਿਸੇ ਤਰ੍ਹਾਂ ਦੀ ਜਿਹੜੀ ਕਿ ਪ- ਦਫ਼ਤਰਾਂ ਵਿੱਚ ਜਾਂਦਾ ਜਾਣਾ ਪੈਂਦਾ ਕਿ ਕੋਈ ਕੋਈ ਨਹੀਂ ਮਿਲਦਾ, ਕੋਈ ਬਾਊ ਨਹੀਂ ਮਿਲਦਾ, ਕੋਈ ਕੁਛ ਅਧਿਕਾਰੀ ਨਹੀਂ ਮਿਲਦੇ। ਅੱਜ ਮੌਕੇ ਤੇ ਸਾਰੇ ਹੀ ਕਰਮਚਾਰੀ ਅਧਿਕਾਰੀ ਹਰ ਵਿਭਾਗਾਂ ਦੇ ਇੱਥੇ ਹਾਜ਼ਰ ਹੈ, ਜਿਹਦੇ ਵਿੱਚ ਕਿ ਉਹਨਾਂ ਦਾ ਮੌਕੇ ਤੇ ਹੀ ਨਿਪਟਾਰਾ ਜਿਹੜਾ ਕਿ ਉਹ ਕੀਤਾ ਜਾ ਰਿਹਾ। ਤੇ ਇਹਦੇ ਵਿੱਚ income certificate, birth certificate, late entry, Aadhaar card ਕਿਸੇ ਦੇ ਹੈ, ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਮੈਰਿਜ ਸਰਟੀਫਿਕੇਟ, ਕਿਸੇ ਵੀ ਤਰ੍ਹਾਂ ਦੇ ਸਾਰੇ ਇਨਕਮ, ਆਮਦਨ, ਪੇਂਡੂ ਰੂਰਲ ਏਰੀਆ ਸਰਟੀਫਿਕੇਟ ਜਿਹੜੇ ਹੈ ਕਿ ਉਹ ਮੌਕੇ ਤੇ ਹੀ ਬਣਾ ਕੇ ਜਿਹੜੇ ਕਿ ਜਾਰੀ ਕੀਤੇ ਜਾ ਰਹੇ ਆ। ਤੇ ਮੈਂ ਤੇ ਲੋਕਾਂ ਨੂੰ ਕਹਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਕਿ ਇੱਥੇ ਇਹਨਾਂ ਕੈਂਪਾਂ ਦਾ ਜਿਹੜਾ ਕਿ ਫਾਇਦਾ ਚੁੱਕਣ, ਕਿ ਤਾਂ ਜੋ ਅੱਗੇ ਵੀ ਜਿਹੜੇ ਕੈਂਪ ਲੱਗਦੇ ਆ ਕਿ ਉਹਨਾਂ ਨੂੰ ਕਿ ਘਰ ਬੈਠੇ ਹੀ ਸਾਰੀਆਂ ਸੁਵਿਧਾਵਾਂ ਜਿਹੜੀਆਂ ਕਿ ਮਿਲ ਸਕਣ।